ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Sky News Punjab ਦੇ ਵਿੱਚ ਤੇ ਮੈਂ ਹਾਂ ਗਗਨਦੀਪ ਸਿੰਘ। ਬੀਤੇ ਦਿਨੀ ਆਮ ਆਦਮੀ ਪਾਰਟੀ ਦੇ ਵਿਧਾਇਕ ਨਰਿੰਦਰ ਕੌਰ ਭਰਾਜ ਵੱਲੋਂ ਬਲਾਕ ਭਵਾਨੀਗੜ੍ਹ ਦੇ ਅਧੀਨ ਪੈਂਦੇ ਪਿੰਡ ਭੱਟੀਵਾਲ ਕਲਾਂ ਦੇ ਵਿੱਚ ਇੱਕ ਪੰਚਾਇਤ ਘਰ ਦਾ ਨੀਂਹ ਪੱਥਰ ਰੱਖਿਆ ਗਿਆ ਸੀ, ਜਿਸ ਉਪਰੰਤ ਪਿੰਡ ਦੇ ਕੁਝ ਵਿਰੋਧੀ ਧਿਰ ਦੇ ਆਗੂਆਂ ਵੱਲੋਂ ਕਾਫੀ ਨਿਸ਼ਾਨੇ ਸਾਧੇ ਗਏ। ਉਹਨਾਂ ਦਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਵੱਲੋਂ ਸਰਾਸਰ ਧੱਕਾ ਕੀਤਾ ਜਾ ਰਿਹਾ ਹੈ, ਕਿਉਂਕਿ ਜਿਸ ਪੰਚਾਇਤ ਘਰ ਦਾ ਉਦਘਾਟਨ ਵਿਧਾਇਕ ਨਰਿੰਦਰ ਕੌਰ ਭਰਾਜ ਨੇ ਕੀਤਾ ਹੈ, ਉਸ ਥਾਂ ਤੇ ਪਹਿਲਾਂ ਹੀ ਪਾਰਕ ਬਣਨ ਜਾ ਰਿਹਾ ਹੈ ਤੇ ਜਿਸ ਦਾ ਬਜਟ ਬਣਾ ਕੇ ਮੈਂਬਰ ਪਾਰਲੀਮੈਂਟ ਸਿਮਰਨਜੀਤ ਸਿੰਘ ਮਾਨ ਵੱਲੋਂ ਕੇਂਦਰ ਨੂੰ ਭੇਜਿਆ ਗਿਆ। ਸੋ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਸਾਨੂੰ ਕਿਸੇ ਵੀ ਪੰਚਾਇਤ ਘਰ ਦੀ ਜ਼ਰੂਰਤ ਨਹੀਂ ਸੀ, ਪਰ ਜਿਸ ਦਿਨ ਇਸ ਪੰਚਾਇਤ ਘਰ ਦਾ ਉਦਘਾਟਨ ਹੋਣਾ ਸੀ ਤੇ ਪਿੰਡ ਦੇ ਹੀ ਕੁਝ ਆਗੂਆਂ ਨੂੰ, ਕੁਝ ਵਰਕਰਾਂ ਨੂੰ ਘਰਾਂ ਦੇ ਵਿੱਚ ਹੀ ਨਜ਼ਰਬੰਦ ਕਰ ਦਿੱਤਾ ਗਿਆ। ਉੱਥੇ ਹੀ ਸਿਮਰਨਜੀਤ ਸਿੰਘ ਮਾਨ ਦੇ ਦੋਹਤੇ ਅਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਆਗੂ ਗੋਬਿੰਦ ਸਿੰਘ ਸੰਧੂ ਨੇ ਕਿਹਾ ਕਿ ਆਮ ਆਦਮੀ ਪਾਰਟੀ ਸਿੱਧਾ ਧੱਕਾ ਕਰ ਰਹੀ ਹੈ। ਉੱਥੇ ਹੀ ਪਿੰਡ ਦੇ ਕੁਝ ਆਗੂ ਵੀ ਇਸ ਮੌਕੇ ਤੇ ਮੌਜੂਦ ਸਨ। ਮੀਡੀਆ ਨਾਲ ਗੱਲਬਾਤ ਕਰਦਿਆਂ ਲੋਕਾਂ ਨੇ ਕੁਝ ਸਬੂਤ ਵਿਖਾਏ, ਜਿਸ ਦੇ ਵਿੱਚ ਉਹਨਾਂ ਨੇ ਇਹ ਵੀ ਦਿਖਾਇਆ ਕਿ ਪਾਰਕ ਦਾ ਬਜਟ ਬਣਾ ਕੇ ਜੋ ਕੇਂਦਰ ਨੂੰ ਭੇਜਿਆ ਗਿਆ ਹੈ, ਜਿਸ ਦੀ ਮਨਜ਼ੂਰੀ ਵੀ ਮਿਲਣ ਵਾਲੀ ਹੈ, ਪਰ ਇਸ ਦੇ ਬਾਵਜੂਦ ਨਰਿੰਦਰ ਕੌਰ ਭਰਾਜ ਵੱਲੋਂ ਪਿੰਡ ਦੇ ਪੰਚਾਇਤੀ ਘਰ ਦਾ ਉਦਘਾਟਨ ਕਰ ਦਿੱਤਾ ਗਿਆ। ਕੀ ਕਹਿੰਦੇ ਨੇ ਗੋਬਿੰਦ ਸਿੰਘ ਸੰਧੂ ਤੇ ਹੋਰ ਪਿੰਡ ਵਾਸੀ, ਆਓ ਸੁਣਦੇ ਹਾਂ।
ਬਿਲਕੁਲ ਹੋ ਚੁੱਕੀ ਆ। ਆ ਆ ਰਹੀ ਚਿੱਠੀ। ਇਸ ਚਿੱਠੀ 'ਚ ਲਿਖਿਆ ਕਿ ਡੀਅਰ ਸਿਮਰਨਜੀਤ ਸਿੰਘ ਮਾਨ, ਜਿਹੜਾ ਤੁਹਾਡਾ ਡੀਓ ਲੈਟਰ ਸੀਗਾ ਤਿੰਨ ਤਰੀਕ ਨੂੰ ਤੀਜੇ ਮਹੀਨੇ 'ਚ ਦੋ ਹਜ਼ਾਰ ਤੇਈ 'ਚ ਆ ਟ੍ਰੈਫਿਕ ਲਾਈਟਸ ਤਿੰਨ ਥਾਵਾਂ 'ਤੇ ਐਨ ਐਚ ਸੈਵਨ ਭਵਾਨੀਗੜ੍ਹ ਸ਼ਹਿਰ 'ਚ ਇੰਸਟਾਲ ਕਰਨ ਨੂੰ, ਜ਼ਿਲ੍ਹੇ ਸੰਗਰੂਰ 'ਚ, ਉਹ ਅਸੀਂ ਐਗਜ਼ਾਮਿਨ ਕਰਵਾਤਾ, ਚੈੱਕ ਕਰਵਾਤਾ ਅਤੇ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਇਹ ਬਹੁਤ ਛੇਤੀ ਇਹ ਅਪਰੂਵ ਹੋ ਚੁੱਕਿਆ ਅਤੇ ਬਹੁਤ ਛੇਤੀ ਇੰਸਟਾਲ ਹੋ ਜਾਣਗੇ। ਆਹ ਦੇਖੋ, ਇੰਸਟਾਲਡ ਸ਼ੋਰਟਲੀ ਸ਼ੋਰਟਲੀ ਮਤਲਬ ਬਹੁਤ ਛੇਤੀ ਇੰਸਟਾਲ ਹੋ ਜਾਣਗੇ, ਲੱਗ ਜਾਣਗੇ। ਸੋ ਇਹ ਮੇਰੇ ਹਿਸਾਬ ਨਾਲ ਪੰਦਰਾਂ ਵੀਹ ਦਿਨਾਂ ਦੇ ਅੰਦਰ ਅੰਦਰ ਇਹ ਇੱਥੇ ਟ੍ਰੈਫਿਕ ਦੀਆਂ ਲਾਈਟਾਂ ਲੱਗ ਜਾਣਗੀਆਂ ਅਤੇ ਇਹਦੇ ਨਾਲ ਸ਼ਹਿਰੀਆਂ ਨੂੰ, ਵਪਾਰੀਆਂ ਨੂੰ ਬਹੁਤ ਫਾਇਦਾ ਹੋਊਗਾ, ਕਿਉਂਕਿ ਜਿੰਨੇ ਲੋਕ ਬਠਿੰਡੇ ਤੋਂ ਚੰਡੀਗੜ੍ਹ ਜਾਂਦੇ ਆ, ਜਿੰਨੇ ਲੋਕ ਚੰਡੀਗੜ੍ਹ ਤੋਂ ਬਠਿੰਡੇ ਜਾਂਦੇ ਆ, ਸੰਗਰੂਰ ਆਉਂਦੇ ਆ, ਬਰਨਾਲੇ ਜਾਂਦੇ ਆ, ਮਾਨਸੇ ਜਾਂਦੇ ਆ, ਉਹਨਾਂ ਸਾਰਿਆਂ ਨੂੰ ਇੱਥੇ ਰੁਕਣ ਦਾ ਮੌਕਾ ਮਿਲੂਗਾ। ਉਹ ਵੱਖ-ਵੱਖ ਦੁਕਾਨਾਂ 'ਚ ਜਾਣਗੇ, ਵਪਾਰ ਵਧੂਗਾ, ਐਕਸੀਡੈਂਟਸ ਘੱਟ ਜਾਣਗੇ ਅਤੇ ਟਰੈਫਿਕ ਅਤੇ ਰਸ਼ ਜਿਹੜਾ ਹੈਗਾ ਉਹ ਔਰਗਨਾਈਜ਼ ਹੋ ਜਾਊਗਾ। ਹਾਂਜੀ,
ਠੀਕ ਹੈ। ਤੇ ਇੱਕ ਭੱਟੀਵਾਲ ਕਲਾਂ ਦਾ ਜਿਹੜਾ ਮਾਮਲਾ, ਉਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਮੈਨੂੰ ਬਹੁਤ ਅਫਸੋਸ ਹੈ ਕਿ ਸਰਕਾਰ ਇੰਨੀ ਥੱਲੇ ਆ ਕੇ ਡਿੱਗ ਗਈ ਹੈ, ਕਿਉਂਕਿ ਜਿਹੜਾ ਭੱਟੀਵਾਲ ਕਲਾਂ ਦਾ ਮਸਲਾ ਹੈ, ਉਹਦੇ 'ਚ ਕੱਲ੍ਹ ਬੀਬਾ ਭਰਾਜ ਪਿੰਡ ਜਾਂਦੇ ਹੈ। ਪਿੰਡ ਪਹੁੰਚਣ ਤੋਂ ਪਹਿਲਾਂ ਸਰਪੰਚ ਸਾਹਿਬ ਨੂੰ ਉਹ ਨਜ਼ਰਬੰਦ ਆਪਦੇ ਘਰ 'ਚ ਕਰ ਲੈਂਦੇ ਹੈ। ਫਿਰ ਪਿੰਡ ਦੀ ਆਵਾਮ ਸੰਗਤ ਨੂੰ ਉਹਨਾਂ ਨੂੰ ਨਜ਼ਰਬੰਦ ਕਰ ਲੈਂਦੇ ਆ। ਆਹ ਭੱਟੀਵਾਲ ਕਲਾਂ ਦੇ ਸਾਡੇ ਪ੍ਰਧਾਨ ਹੈਗੇ ਆ ਅਮਨ ਜੀ, ਤੇ ਇਹਨਾਂ ਨੇ ਇਹਨਾਂ ਨੂੰ ਤੇ ਨਾਲ ਬਹੁਤ ਸਾਰੇ ਪਿੰਡ ਵਾਸੀਆਂ ਨੂੰ ਇੱਕ ਘਰ 'ਚ ਇਹਨਾਂ ਨੇ ਬੰਨ੍ਹ ਲਿਆ ਸੀਗਾ। ਦੋ ਸੌ ਤਿੰਨ ਸੌ ਦੇ ਕਰੀਬ ਪੁਲਿਸ ਮੁਲਾਜ਼ਮ ਤੈਨਾਤ ਕੀਤੀ ਸੀਗੀ। ਐਡੀ ਬੇਸ਼ਰਮੀ ਦੀ ਗੱਲ ਹੈ, ਜੇ ਤੁਸੀਂ ਚੁਣੇ ਹੋਏ ਨੁਮਾਇੰਦੇ ਹੋ, ਲੋਕਾਂ ਨੂੰ ਤਾਂ ਤੁਹਾਨੂੰ ਪਿਆਰ ਕਰਨਾ ਚਾਹੀਦਾ, ਤੁਹਾਨੂੰ ਕੀ ਲੋੜ ਹੈ ਤਿੰਨ ਸੌ ਮੁਲਾਜ਼ਮਾਂ ਲੈ ਕੇ ਕਿਸੇ ਪਿੰਡ 'ਚ ਵੜਨ ਦੀ? ਹੁਣ ਇਹਨਾਂ ਮੁੰਡਿਆਂ ਨੇ ਇਕੱਠੇ ਹੋ ਕੇ ਸਰਪੰਚ ਸਾਹਿਬ ਨੂੰ ਅਰਜ਼ੀ ਦਿੱਤੀ ਕਿ ਸਰਪੰਚ ਸਾਹਿਬ, ਅਸੀਂ ਇਸ ਪਿੰਡ 'ਚ ਇੱਕ ਪਾਰਕ ਬਣਾਉਣਾ ਚਾਹੁੰਦੇ ਹਾਂ, ਤੇ ਉਸ ਅਰਜ਼ੀ 'ਤੇ ਸਰਪੰਚ ਸਾਹਿਬ ਨੇ ਕੰਮ ਕੀਤਾ। ਸਰਪੰਚ ਸਾਹਿਬ ਨੇ ਦੇਖਿਆ ਕਿ ਮੈਂ ਪੰਚਾਇਤੀ ਫੰਡ ਵਿੱਚੋਂ ਇੰਨਾ ਕੁ ਰੁਪਈਆ ਇਸ ਪਾਰਕ ਲਈ ਦੇ ਸਕਦਾ ਤੇ ਜਿਹੜਾ ਬਾਕੀ ਹੈਗਾ ਉਹ ਮੈਨੂੰ ਹੋਰ ਕਿਤੋਂ ਮੰਗਣਾ ਪੈਣਾ। ਸਰਪੰਚ ਸਾਹਿਬ ਨੇ ਤੇ ਪਿੰਡ ਵਾਸੀਆਂ ਨੇ ਇਕੱਠੇ ਰਲ ਮਿਲ ਕੇ ਮਨਰੇਗਾ 'ਚੋਂ ਪੈਸਾ ਕਢਾਇਆ। ਮਨਰੇਗੇ ਦੇ ਪੈਸੇ ਨਾਲ ਜਿਹੜਾ ਪੰਚਾਇਤੀ ਫੰਡ ਸੀਗਾ ਉਹ ਦੁੱਗਣਾ ਹੋ ਗਿਆ ਤੇ ਜਿੰਨਾ ਕੁ ਪੈਸਾ ਚਾਹੀਦਾ ਸੀਗਾ ਪਾਰਕ ਦੀ ਉਸਾਰੀ ਵਾਸਤੇ ਉਹ ਪੂਰਾ ਹੋ ਗਿਆ। ਪੈਸਾ ਆ ਦੇਖੋ, ਆਹ ਪੜ੍ਹੋ ਤੁਸੀਂ ਕੀ ਲਿਖਿਆ ਇੱਥੇ। ਆਹ ਪੈਸਾ ਅੱਠ ਲੱਖ ਬੱਤੀ ਹਜ਼ਾਰ ਦੋ ਸੌ ਸੈਂਤੀ ਰੁਪਈਆ ਸੈਂਕਸ਼ਨ ਹੋ ਗਿਆ ਸੀ। ਇਹ ਸੈਂਕਸ਼ਨਡ ਪੈਸਾ ਹੈ ਮਨਰੇਗਾ ਦਾ, ਸੈਂਟਰ ਸਰਕਾਰ ਦਾ। ਇਹ ਭਗਵੰਤ ਜੀ ਦਾ, ਪੰਜਾਬ ਸਰਕਾਰ ਦਾ ਖਜ਼ਾਨਾ ਨਹੀਂ ਹੈਗਾ। ਤੇ ਇਹਦੇ 'ਚ ਪੰਚਾਇਤੀ ਫੰਡ ਵੀ ਲਾਇਆ ਹੋਇਆ। ਏਸੀ ਪਾਰਕ ਤੇ ਜਿੱਥੇ ਕੰਮ ਸ਼ੁਰੂ ਹੋਇਆ ਪਿਆ ਹੈ, ਮੁਕੰਮਲ ਹੋਣ ਵਾਲਾ ਹੈ, ਉੱਥੇ ਜਾ ਕੇ ਸਾਡੇ ਆਹ ਹੋਣਹਾਰ ਬੀਬਾ ਜੀ ਜਾ ਕੇ ਆਹ ਰੱਖ ਕੇ ਆ ਜਾਂਦੇ ਆ ਨੀਂਹ ਪੱਥਰ। ਐਂਡ ਇਹ ਨੀਂਹ ਪੱਥਰ ਕਾਹਦਾ ਰੱਖਿਆ? ਪੰਚਾਇਤ ਘਰ ਦਾ। ਸਰਪੰਚ ਕੌਣ ਹੈ ਪਿੰਡ ਦਾ? ਆਹ ਸਰਪੰਚ ਸਾਹਿਬ ਨੇ ਪਿੰਡ ਦੇ। ਸਰਪੰਚ ਸਾਹਿਬ ਕਹਿੰਦੇ ਕਿ ਮੈਨੂੰ ਪੰਚਾਇਤ ਘਰ ਦੀ ਲੋੜ ਨਹੀਂ ਹੈਗੀ। ਆਹ ਬੀਬਾ ਜੀ ਕਹਿੰਦੀ ਹੈ ਕਿ ਮੈਨੂੰ ਪੰਚਾਇਤ ਘਰ ਦੀ ਲੋੜ ਹੈਗੀ ਆ। ਪਿੰਡ ਦੇ ਜਿਹੜੇ ਆਮ ਲੋਕ ਹੈ ਉਹ ਕਹਿੰਦੇ ਆ ਕਿ ਸਾਨੂੰ ਪੰਚਾਇਤ ਘਰ ਦੀ ਲੋੜ ਨਹੀਂ ਹੈਗੀ, ਸਾਨੂੰ ਪਾਰਕ ਦੀ ਲੋੜ ਹੈ। ਪਾਰਕ ਮਨਜ਼ੂਰ ਹੋਇਆ ਪਿਆ, ਕੰਮ ਉੱਥੇ ਮੁਕੰਮਲ ਹੋਣ ਵਾਲਾ, ਉੱਥੇ ਖੜ੍ਹ ਕੇ ਆ ਜਾ ਕੇ ਰੱਖ ਕੇ ਆ ਗਏ। ਹੁਣ ਦੱਸੋ, ਇਹ ਮੂਰਖਤਾ ਨਹੀਂ ਤਾਂ ਹੋਰ ਕੀ ਆ? ਤਿੰਨ ਸੌ ਪੁਲਿਸ ਮੁਲਾਜ਼ਮ, ਜੇ ਤੁਹਾਨੂੰ ਪਤਾ ਹੈ ਕਿ ਤੁਸੀਂ ਕੋਈ ਗਲਤ ਕੰਮ ਕਰਨ ਜਾ ਰਹੇ ਹੋ, ਫਿਰ ਤੁਹਾਨੂੰ ਫੋਰਸ ਦੀ ਲੋੜ ਪੈਣੀ ਪੈਣੀ ਹੈ। ਫਰਜ਼ ਕਰੋ ਮੈਂ ਤੁਹਾਡੇ ਪਿੰਡ ਆ ਕੇ ਕਿਸੇ ਦਾ ਜਲੂਸ ਕੱਢਣ ਲੱਗ ਜਾਂ ਝੂਠਾ, ਮੈਨੂੰ ਪਤਾ ਹੋਣਾ ਕਿ ਮੈਨੂੰ ਨਾਲ ਆਪ ਦੇ ਮੁਲਾਜ਼ਮ ਮੁਲਾਜ਼ਮਾਂ ਦੀ ਲੋੜ ਪੈਣੀ ਹੈ। ਕੱਲ੍ਹ ਚੱਕ ਕੇ ਕਿਸੇ ਨੇ ਤੁਹਾਡੇ ਪਿੰਡ 'ਤੇ ਮੈਨੂੰ ਚਪੇੜ ਮਾਰਤੀ ਤੇ ਚੰਗਾ ਥੋੜ੍ਹੀ ਨਾ ਲੱਗੂਗਾ। ਹੁਣ ਇਹ ਚਪੇੜਾਂ ਖਾਣ ਵਾਲੇ ਕੰਮ ਕਰ ਰਹੇ ਆ। ਆਹ ਦੇਖੋ, ਇਹਨਾਂ ਚੀਜ਼ਾਂ 'ਤੇ ਉਤਰੇ ਹੋਏ ਆ।
ਮਤਲਬ ਸ਼ਰਮ ਆਉਣੀ ਚਾਹੀਦੀ ਹੈ। ਮੈਂ ਬੀਬਾ ਜੀ ਨੂੰ ਬੇਨਤੀ ਕਰਦਾ ਕਿ ਬੀਬਾ ਜੀ, ਭਵਾਨੀਗੜ੍ਹ 'ਚ ਮੈਂ ਤੁਹਾਨੂੰ ਲਿਸਟ ਦਊਂਗਾ, ਛਿਆਹਠ ਪਿੰਡਾਂ ਵਿੱਚੋਂ ਪੰਜਾਹ ਤੋਂ ਵੱਧ ਪਿੰਡਾਂ, ਬਵੰਜਾ ਪਿੰਡਾਂ 'ਚ ਅਸੀਂ ਸਾਰੇ ਕੰਮ ਮੁਕੰਮਲ ਕਰ ਚੁੱਕੇ ਹਾਂ। ਇਹ ਸਾਰੇ ਪਿੰਡਾਂ ਦੀ ਲਿਸਟ ਹੈ, ਕਿੱਥੇ ਕੀ ਕੀਤਾ, ਕਿਹੜੇ ਕਿਹੜੇ ਪਿੰਡਾਂ 'ਚ ਕੁਛ ਨਹੀਂ ਕੀਤਾ ਉਹ ਵੀ ਲਿਖਿਆ ਹੋਇਆ, ਕਿੱਥੇ ਬੈਂਚ ਭੇਜੇ ਹੈ, ਕਿੱਥੇ ਸਟੀਲ ਦੀਆਂ ਟੈਂਕੀਆਂ, ਕਿੱਥੇ ਅੱਗ ਬੁਝਾਊ ਜੰਤਰ ਭੇਜੇ ਹੈਗੇ ਆ, ਕਿੱਥੇ ਧਰਮਸ਼ਾਲਾ ਦੀ ਉਸਾਰੀ ਕੀਤੀ ਹੈ, ਕਿੱਥੇ ਕਮਿਊਨਿਟੀ ਹਾਲ ਬਣਾਈ ਹੈ, ਕਿੱਥੇ ਕਿਹੜੇ ਸਕੂਲ 'ਚ, ਵਾਲੀਬਾਲ ਗਰਾਊਂਡ 'ਚ, ਹੋਰ ਵੱਖ-ਵੱਖ ਧਰਮਸ਼ਾਲਾਵਾਂ 'ਚ ਇੰਟਰਲੋਕ ਟਾਈਲਸ ਦਾ, ਗਲੀਆਂ ਨਾਲੀਆਂ ਦਾ ਕੰਮ, ਬਾਥਰੂਮ ਅਤੇ ਟੋਇਲਟ ਸਕੂਲਾਂ 'ਚ, ਝਨੇੜੀ, ਇਹ ਸਾਰੇ ਪਿੰਡਾਂ ਦੀ ਲਿਸਟ ਹੈ ਪਚਵੰਜਾ ਪਿੰਡਾਂ ਦੀ। ਛਿਆਹਠ ਪਿੰਡ ਆਉਂਦੇ ਨੇ ਭਵਾਨੀਗੜ੍ਹ 'ਚ, ਉਹਦੇ ਵਿੱਚੋਂ ਪਚਵੰਜਾ ਪਿੰਡਾਂ 'ਚ ਸਾਡੇ ਕੰਮ ਮੁਕੰਮਲ ਹੈਗੇ ਆ। ਮੈਂ ਬੀਬਾ ਜੀ ਨੂੰ ਆਹ ਲਿਸਟ ਦੇਣੀ ਚਾਹੁੰਦਾ, ਜਿੱਥੇ ਮਰਜ਼ੀ ਜਾ ਕੇ ਤੁਸੀਂ ਉਦਘਾਟਨ ਕਰਨਾ ਚਾਹੁੰਦੇ ਹੋ ਕਰਕੇ ਆ ਜਾਓ, ਜੀ ਸਦਕੇ ਕਰਿਓ। ਅਸੀਂ ਤੁਹਾਡੇ ਰਾਹ 'ਚ ਨਹੀਂ ਆਉਣਾ ਚਾਹੁੰਦੇ। ਅਸੀਂ ਤਾਂ ਪਹਿਲੇ ਦਿਨ ਤੋਂ ਕਹਿ ਰਹੇ ਹਾਂ ਕਿ ਸਰਕਾਰ ਨੂੰ ਅਤੇ ਮੈਂਬਰ ਪਾਰਲੀਮੈਂਟ ਨੂੰ, ਪੰਚਾਇਤਾਂ ਨੂੰ, ਸਾਰੀਆਂ ਚੁਣੀਆਂ ਹੋਈਆਂ ਬੋਡੀਜ਼ ਨੂੰ ਰਲ ਮਿਲ ਕੇ ਇਲਾਕੇ ਦੇ ਵਿਕਾਸ ਵਾਸਤੇ, ਲੋਕਾਂ ਦੇ ਵਿਕਾਸ ਵਾਸਤੇ, ਲੋਕਾਂ ਵਾਸਤੇ ਇਕੱਠੇ ਹੋ ਕੇ ਕੰਮ ਕਰਨਾ ਚਾਹੀਦਾ। ਪਰ ਇਹਨਾਂ 'ਚ ਅਕਲ ਨਹੀਂ ਹੈਗੀ। ਇਹ ਕੰਮ ਤਾਂ ਕੀ ਕਰਨਾ, ਇਹ ਕਲੇਸ਼ ਪਾਲਦੇ ਨੇ, ਚੌਵੀ ਘੰਟੇ ਕਲੇਸ਼ ਪਾਲਦੇ ਆ। ਅਤੇ ਫਿਰ ਜਦੋਂ ਹੱਥੋਂ ਬਾਹਰ ਨਿਕਲ ਜਾਂਦੀ ਹੈ ਗੱਲ, ਫਿਰ ਇਹ ਵੱਡੇ ਵੱਡੇ ਪੁਲਿਸ ਅਫਸਰਾਂ ਨੂੰ ਅੱਗੇ ਸੁੱਟ ਦਿੰਦੇ ਆ ਕਿ ਜਾ ਕੇ ਤੁਸੀਂ ਹੁਣ ਇਹਨਾਂ ਨੂੰ ਸਮਝਾ ਕੇ ਆਓ, ਰਾਜੀਨਾਮਾ ਕਰਕੇ ਆਓ। ਸੋ ਇਸ ਦੇ ਨਾਲ ਪੰਜਾਬ ਪੁਲਿਸ ਦੀ ਵੀ ਇਮੇਜ ਖਰਾਬ ਹੋ ਰਹੀ ਹੈ, ਕਾਨੂੰਨ ਵਿਵਸਥਾ ਦੀ ਡੇਲੀ ਇੱਥੇ ਕੋਈ ਨਾ ਕੋਈ ਨਵੀਂ ਵਾਰਦਾਤ ਹੋ ਰਹੀ ਹੈ ਅਤੇ ਇਹਨਾਂ ਤੋਂ ਸਰਕਾਰ ਨਹੀਂ ਚਲਾਈ ਜਾ ਰਹੀ। ਅਸੀਂ ਆਹ ਲਿਖ ਕੇ ਸੈਂਟਰ ਨੂੰ ਵੀ ਦੇਵਾਂਗੇ, ਕਿਉਂਕਿ ਆਹ ਤਾਂ ਕੋਈ ਕੰਮ ਨਹੀਂ ਹੈਗਾ, ਇਹ ਤਾਂ ਮਤਲਬ ਸਰਕਾਰੀ ਪੈਸਾ ਵੇਸਟ ਕਰਨ ਵਾਲਾ ਕੰਮ ਹੈ। ਸੋ ਮੈਂ ਭਗਵੰਤ ਜੀ ਨੂੰ ਬੇਨਤੀ ਕਰਦਾ ਕਿ ਬੀਬਾ ਜੀ ਨੂੰ ਤਲਬ ਕਰੋ ਅਤੇ ਬੀਬਾ ਜੀ ਨੂੰ ਕਹੋ ਕਿ ਆਹ ਚੀਜ਼ਾਂ ਨਾ ਕਰੋ ਅਤੇ ਬੀਬਾ ਜੀ ਨੂੰ ਪੁੱਛੋ ਕਿ ਬੀਬਾ ਜੀ ਤੁਹਾਨੂੰ ਕੀ ਚਾਹੀਦਾ, ਤੁਹਾਨੂੰ ਫੰਡ ਚਾਹੀਦਾ, ਅਸੀਂ ਫੰਡ ਦੇਵਾਂਗੇ ਤੁਹਾਨੂੰ, ਬੈਂਚ ਚਾਹੀਦੇ, ਬੈਂਚ ਦੇਵਾਂਗੇ ਤੁਹਾਨੂੰ, ਤੁਹਾਨੂੰ ਪਾਣੀ ਦੀ ਟੈਂਕੀ ਚਾਹੀਦੀ ਹੈ, ਪਾਣੀ ਦੀ ਟੈਂਕੀ ਦੇ ਦਾਂਗੇ ਤੁਹਾਨੂੰ, ਪਰ ਆਹ ਕਲੇਸ਼ ਨਾ ਕਰੋ। ਇਹ ਮੇਰੀ ਹੱਥ ਜੋੜ ਕੇ ਬੇਨਤੀ ਹੈ।
ਹਾਂਜੀ।
ਹਾਂਜੀ ਹਾਂਜੀ ਅੱਜ ਜਿਹੜਾ ਸੀਗਾ ਭਵਾਨੀਗੜ੍ਹ ਪ੍ਰੈਸ ਨੂੰ ਮਿਲਣੀ ਦਾ ਇਹ ਸੀਗਾ, ਜਿਹੜੀਆਂ ਟ੍ਰੈਫਿਕ ਲਾਈਟਾਂ ਮਨਜ਼ੂਰ ਹੋਈਆਂ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ ਮੈਂਬਰ ਪਾਰਲੀਮੈਂਟ ਵੱਲੋਂ, ਉਹਦੇ ਵਾਸਤੇ ਭਵਾਨੀਗੜ੍ਹ ਦੇ ਵਸਨੀਕਾਂ ਦੇ ਨਾਲ ਖੁਸ਼ੀ ਸਾਂਝੀ ਕਰਨ ਵਾਸਤੇ ਤੇ ਉਹਨਾਂ ਨੂੰ ਦੱਸਣ ਵਾਸਤੇ ਕਿ ਮਾਨ ਸਾਹਿਬ ਨੇ ਇੱਥੇ ਜਿਹੜਾ ਵੱਡਾ ਟ੍ਰੈਫਿਕ ਦੀ ਪ੍ਰੋਬਲਮ ਸੀ ਉਹ ਹੱਲ ਕਰਕੇ ਰੱਖ ਦਿੱਤੀ ਹੈ, ਉਹਨਾਂ ਦੇ ਸਦਕਾ ਕਰਕੇ ਪ੍ਰੈਸ ਮਿਲਣੀ ਸੀਗੀ। ਦੂਜਾ, ਸਰਕਾਰ ਜਿਹੜੀਆਂ ਗਲਤ ਨੀਤੀਆਂ ਤੇ ਚੱਲ ਰਹੀ ਹੈ ਪੰਜਾਬ ਦੀ, ਜਿਸ ਤਰ੍ਹਾਂ ਪੱਟੀ ਕਲਾਂ ਸਰਪੰਚ ਸਾਹਿਬ ਖੜ੍ਹੇ ਨੇ, ਪੰਚਾਇਤ ਖੜ੍ਹੀ ਹੈ, ਇਹਨਾਂ ਦੇ ਨਾਲ ਗਲਤ ਤਰੀਕੇ ਨਾਲ ਨੀਂਹ ਪੱਥਰ ਰੱਖਿਆ ਗਾ। ਸਾਰੀ ਤੁਸੀਂ ਬਾਈਟਾਂ ਲਈਆਂ ਨੇ, ਉਹ 'ਚ ਇਹੀ ਸੀਗਾ ਪੰਚਾਇਤ ਦਾ ਵੀ ਤੁਸੀਂ ਜਗ੍ਹਾ ਹੋਰ ਯੂਜ ਕਰ ਆਪਣੀ ਦੇਖ ਲਓ, ਅਸੀਂ ਤੁਹਾਨੂੰ ਉੱਥੇ ਦੇ ਦਾਂਗੇ ਕਮਿਊਨਿਟੀ ਹਾਲ, ਤੁਸੀਂ ਪੰਚਾਇਤੀ ਘਰ ਉੱਥੇ ਬਣਾ ਲਓ, ਸਾਨੂੰ ਕੋਈ ਇਤਰਾਜ਼ ਨਹੀਂ। ਵਧੀਆ ਗੱਲ ਸੀ ਇਹਨਾਂ ਦੀ। ਅਤੇ ਜਿਹੜੀ ਪਾਰਕ ਹੈ ਪਿੰਡ ਵਾਸਤੇ, ਉਹ ਵੀ ਵਧੀਆ ਗੱਲ ਹੈ, ਲੋੜ ਹੈ ਸਮੇਂ ਦੀ। ਇਹ ਮਤਲਬ ਕਿ ਜਿਹੜੀਆਂ ਗਲਤ ਨੀਤੀਆਂ ਨੇ ਕਿ ਆਪਣਾ ਖਰਵਾੜ ਕਰਨਾ, ਪਿੰਡਾਂ ਦੇ ਵਿੱਚ ਜਿਹੜੇ ਵਿਕਾਸ ਕਾਰਜ ਨੇ ਉਹਨਾਂ ਨੂੰ ਆਪਣੇ ਨਾਂ ਲੈਣਾ। ਇਹ ਇਹ ਤੋਂ ਪਹਿਲਾਂ ਇੱਕ ਨਾਨਕਪੁਰਾ ਪਿੰਡ ਹੈ ਸੰਗਰੂਰ ਦੇ ਕੋਲੇ, ਉੱਥੇ ਵੀ ਵਾਟਰ ਟੈਂਕੀ ਬਣੀ ਹੈ ਵੱਡੀ ਪਾਣੀ ਵਾਲੀ। ਉਹ ਪੰਚਾਇਤ ਨੇ, ਸਰਪੰਚ ਨੇ, ਪਿੰਡ ਵਾਸੀਆਂ ਨੇ ਸਿਮਰਜੀਤ ਸਿੰਘ ਮਾਨ ਤੋਂ ਟਾਈਮ ਲੈ ਲਿਆ ਕਿ ਅਸੀਂ ਤੁਹਾਡੇ ਕੋਲੋਂ ਉਦਘਾਟਨ ਕਰਾਉਣਾ ਗਾ, ਕਿਉਂਕਿ ਉਹ ਜਿਹੜੀ ਸੈਂਟਰ ਦੀ ਗਰਾਊਂਡ ਸੀਗੀ, ਉੱਥੇ ਰਾਈਟ ਵੀ ਪ੍ਰਧਾਨ ਸਾਹਿਬ ਦਾ ਬਣਦਾ ਸੀ, ਐਮਪੀ ਸਾਹਿਬ ਦਾ ਬਣਦਾ ਸੀਗਾ, ਪਰ ਉੱਥੇ ਵੀ ਇਹੀ ਕੁਝ ਹੋਇਆ। ਉਹ ਸਰਪੰਚ ਸਾਹਿਬ ਤੇ ਡਿਪਟੀ ਸਾਹਿਬ, ਐਸਐਚਓ ਸਾਹਿਬ, ਸਾਰੀ ਪੁਲਿਸ ਉਹਦੇ ਮੋਤੀ ਮਹਿਲ ਜਿਹੜਾ ਹੋਟਲ ਹੈ ਜਸਕਰਨ ਮਿਸ ਆਪਣਾ ਸਰਪੰਚ ਸਾਹਿਬ ਨੇ, ਉਹਨਾਂ ਦੀ ਮਿਸਿਜ ਆ ਉੱਥੇ ਨਾਨਕਪੁਰੇ, ਉਹ ਉੱਥੇ ਰੱਖੇ, ਉਹ ਵਿਚਾਰਾ ਡਰ ਗਿਆ ਤੇ ਉਹ ਇਹ ਕਰਿਆ ਦੁਕਾਨ ਇਕੱਲੇ ਜਾ ਕੇ ਕਰਿਆ ਜਾ ਕੇ। ਇਹਨਾਂ ਚੀਜ਼ਾਂ ਦਾ ਕੋਈ ਫਾਇਦਾ ਨਹੀਂ ਹੈਗਾ। ਗੱਲ ਇਹ ਹੁੰਦੀ ਹੈ ਕਿ ਜਿਹੜੇ ਲੋਕਾਂ ਵਾਸਤੇ ਅਸੀਂ ਕੰਮ ਕਰਨਾ ਚਾਹੁੰਦੇ ਹਾਂ, ਉਹਨਾਂ ਦੀ ਸਿੰਪਥੀ ਸਾਡੇ ਨਾਲ ਹੋਣੀ ਚਾਹੀਦੀ ਹੈ, ਨਾ ਕਿ ਸਾਡੇ ਤੋਂ ਦੂਰੀਆਂ ਵਧਾਉਂਦੇ ਹੋ। ਮੈਂ ਕਹਿੰਦਾ ਕਿ ਅਸੀਂ ਮੈਂਬਰ ਪਾਰਲੀਮੈਂਟ ਸਰਦਾਰ ਸਿਮਰਜੀਤ ਸਿੰਘ ਮਾਨ ਹੈ, ਉਹ ਉਹਨਾਂ ਕੋਲੇ ਰਿਕਾਰਡ ਹੈ ਸਾਡੇ ਕੋਲੇ ਕਿਹੜੇ ਪਿੰਡ ਨੂੰ ਕਿੰਨੀ ਗ੍ਰਾਂਟ ਗਈ ਹੈ। ਭਵਾਨੀਗੜ੍ਹ ਵਾਸਤੇ ਸਿਟਿੰਗ ਬੈਂਚ ਜਿਹੜੇ ਸੀਮਿੰਟ ਦੇ ਬਣੇ ਹੁੰਦੇ ਨੇ, ਇੱਕ ਸੌ ਚਾਰ ਬੈਂਚ ਆਏ ਨੇ ਭਵਾਨੀਗੜ੍ਹ ਵਾਸਤੇ। ਹੋਰ ਵੀ ਗ੍ਰਾਂਟ ਜਿੰਨੀ ਹੋਊਗੀ ਵੱਧ ਤੋਂ ਵੱਧ ਸਾਡਾ ਬਣਦਾ ਹੋਊਗਾ ਅਸੀਂ ਦੇਵਾਂਗੇ। ਹਰ ਇੱਕ ਪਿੰਡ ਨੂੰ ਆਈ ਹੈ। ਜਿੰਨੇ ਛਿਆਹਠ ਪਿੰਡ ਨੇ, ਛਿਆਹਠ ਪਿੰਡਾਂ 'ਚੋਂ ਬਾਰਾਂ ਤੇਰਾਂ ਪਿੰਡ ਰਹਿੰਦੇ ਨੇ ਜਿੱਥੇ ਪੈਸਾ ਨਹੀਂ ਗਿਆ। ਉਹ ਜਾਂ ਪਿੰਡ ਵਾਲਿਆਂ ਦੀ ਹੈ ਕਿ ਉਹ ਸਾਡੇ ਕੋਲੇ ਪਹੁੰਚ ਨਹੀਂ ਕਰ ਸਕੇ, ਜਾਂ ਸਾਡੇ ਕੋਲੋਂ ਹੋ ਗਿਆ ਹੋਊਗਾ ਵੀ ਉੱਥੇ ਰਹਿ ਗਿਆ। ਇਸ ਕੋਈ ਕਿਸੇ ਦੀ ਕੋਈ ਇਹ ਮਨਸ਼ਾ ਨਹੀਂ।
ਭਵਾਨੀਗੜ੍ਹ ਤੋਂ ਯੁਵਰਾਜ ਸਿੰਘ ਦੀ ਰਿਪੋਰਟ, sky news Punjab.